ਇਹ ਹੈਗੀ ਮਿੱਤਰੋ 221 ਵੈਰਾਈਟੀ। ਜਿਵੇਂ ਆਪਣੇ 121 'ਚ ਉਹ ਵਾਇਰਸ ਜਿਹਾ ਆ ਜਾਂਦਾ ਨਾ ਮਧਰੇ ਬੂਟਿਆਂ ਵਾਲਾ, ਇਹਦੇ 'ਚ ਬਿਲਕੁਲ ਨਹੀਂ ਹੈਗਾ ਯਾਰ। ਪਰ ਇਹ ਕੱਦ ਬਹੁਤ ਕਰੂਗੀ ਯਾਰ। 29 ਜੂਨ ਦੀ ਬਿਜਾਈ ਆ। ਤੁਹਾਨੂੰ 126 ਵੈਰਾਈਟੀ ਵੀ ਦਿਖਾਉਂਦੇ ਆ, ਉਹਦੇ ਨਾਲ ਤਾਂ ਇਹਦਾ ਕੱਦ ਬਹੁਤ ਜ਼ਿਆਦਾ ਉੱਪਰ ਲੰਘ ਜਾਣਾ 221 ਵੈਰਾਈਟੀ ਦਾ। ਇਸ ਟਾਈਮ ਤਾਂ ਬਹੁਤ ਵਧੀਆ, ਬਾਕੀ ਅੱਗੇ ਦੇਖੋ ਹੁਣ ਝਾੜ ਪੱਖੋਂ ਕਿਵੇਂ ਰਹੂ। ਲਓ ਹੁਣ ਤੁਹਾਨੂੰ ਦਿਖਾਉਂਦੇ 126 ਵੈਰਾਈਟੀ। ਇਹ ਹੈਗੀ 126 ਵੈਰਾਈਟੀ। ਇਹ ਤਾਂ ਆਹ 2 ਦਿਨ ਚ ਸਾਰੀ ਉਹ ਨਿਸਰ ਜੂ। 2 ਦਿਨ ਚ ਸਾਰਾ ਹੀ ਛਿੱਟਾ ਕੱਢਿਓ। ਇਹ ਮਿੱਤਰੋ ਉਹ ਖੇਤਾਂ 'ਚ ਜਿਹੜਿਆਂ 'ਚ ਆਪਾਂ ਪਰਾਲੀ 'ਚ ਕਣਕ ਬੀਜਦੇ ਹਾਂ, ਇਹ ਖੇਤਾਂ 'ਚ 6 ਸਾਲ ਲਗਾਤਾਰ ਪਰਾਲੀ 'ਚ ਕਣਕ ਬੀਜੀ ਹੋਈ ਆ। ਪਹਿਲਾਂ ਮਲਚਿੰਗ ਵਿਧੀ ਵਾਲੀ ਛਿੱਟਾ ਮਾਰ ਕੇ ਆਪਾਂ ਕਟਰ ਫੇਰਦੇ ਤੀ। ਇਸ ਸਾਲ, ਪਿਛਲੇ ਸਾਲ ਜਿਹੜਾ ਲੰਘਿਆ, ਉਹਨੂੰ 6 ਕਿੱਲੇ ਆਪਾਂ ਸਰਫੇਸ ਸੀਡਰ ਨਾਲ ਬੀਜੇ ਤੀ, 4 ਕਿੱਲੇ ਛਿੱਟਾ ਮਾਰ ਕੇ ਬੀਜੇ ਸੀਗੇ। ਇਹ ਹੈਗੀ 126 ਵੈਰਾਈਟੀ। ਅੱਜ ਮੀਂਹ ਬਹੁਤ ਪੈ ਗਿਆ, ਕਿਆਰੇ ਭਰ ਮੀਂਹ ਪਿਆ ਹੋਇਆ ਪੂਰਾ। ਸਾਰਾ ਦੁਪਹਿਰੇ ਮੀਂਹ ਨੇ ਲਾਤਾ ਅੱਜ। ਸਮਰਾਲਾ ਬਲਾਕ।